ਗੁਰਦੁਆਰਾ ਸਾਹਿਬ ਦੇ ਬਾਥਰੂਮ ਦੇ ਵਿੱਚ ਨੌਜਵਾਨ ਲਗਾ ਰਹੇ ਸਨ ਨਸ਼ੇ ਦੇ ਟੀਕੇ, ਵੀਡੀਓ ਹੋ ਰਹੀ ਹੈ ਸੋਸ਼ਲ ਮੀਡੀਆ ਤੇ ਤੇਜ਼ੀ ਦੇ ਨਾਲ ਵਾਇਰਲ। ਪੰਜਾਬ ਦੇ ਨੌਜਵਾਨ ਹੈ ਜਿਹੜੇ, ਪੰਜਾਬ ਦੀ ਨੌਜਵਾਨ ਪੀੜ੍ਹੀ ਲਗਾਤਾਰ ਹੀ ਨਸ਼ੇ ਦੀ ਆਦੀ ਹੁੰਦੀ ਜਾ ਰਹੀ ਹੈ। ਪਹਿਲਾਂ ਵੀ ਕਈ ਵਾਰ ਸੋਸ਼ਲ ਮੀਡੀਆ ਤੇ ਪੰਜਾਬ ਦੇ ਕਈ ਮੁੰਡੇ ਕੁੜੀਆਂ ਦੀ ਨਸ਼ਾ ਕਰਦੇ ਦੀ ਵੀਡੀਓਜ਼ ਵਾਇਰਲ ਹੋਈਆਂ ਹਨ। ਅਜਿਹੀ ਹੀ ਇੱਕ ਵੀਡੀਓ ਫਿਰ ਤੋਂ ਇੰਟਰਨੈਟ ਤੇ ਕਾਫੀ ਵਾਇਰਲ ਹੋ ਰਹੀ ਹੈ, ਜਿੱਥੇ ਇੱਕ ਨੌਜਵਾਨ ਬਿਨਾਂ ਕਿਸੇ ਦੇ ਡਰ ਤੋਂ ਗੁਰੂ ਘਰ ਦੇ ਬਾਥਰੂਮ ਦੇ ਵਿੱਚ ਜਾ ਕੇ ਨਸ਼ਾ ਕਰ ਰਿਹਾ ਹੈ। ਇਹ ਵਾਇਰਲ ਵੀਡੀਓ ਤਰਨਤਾਰਨ ਦੀ ਦੱਸੀ ਜਾ ਰਹੀ ਹੈ। ਇਸ ਮੌਕੇ ਗੁਰਦੁਆਰਾ ਸਾਹਿਬ ਦੇ ਮੈਨੇਜਰ ਦਾ ਕੀ ਕਹਿਣਾ ਹੈ, ਦੇਖੋ ਅੰਮ੍ਰਿਤਸਰ ਤੋਂ ਧਰਮਵੀਰ ਗਿੱਲ ਦੇ ਨਾਲ।
ਕੀ ਨਾਂ ਤੁਹਾਡਾ ਤੇ ਕੀ ਅਹੁਦਾ ਹੈ ਤੇ ਕਿਹੜਾ ਗੁਰਦੁਆਰਾ ਸਾਹਿਬ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਬਾਬਾ ਦੀਪ ਸਿੰਘ, ਮੇਰੀ ਮੈਨੇਜਰ ਦੀ ਡਿਊਟੀ ਹੈ ਜੀ।
ਮੈਨੇਜਰ ਸਾਹਿਬ, ਆ ਜਿਹੜੇ ਗੁਰਦੁਆਰਾ ਸਾਹਿਬ ਇੱਕ ਨੌਜਵਾਨ ਦੀ ਵੀਡੀਓ ਵਾਇਰਲ ਹੋ ਰਹੀ ਹੈ ਕਿ ਬਾਥਰੂਮ ਦੇ ਵਿੱਚ ਸਮੈਕ ਪੀ ਰਿਹਾ, ਕੀ ਇਹ ਸਾਰਾ ਮਸਲਾ ਜੀ?
ਬਾਬਾ ਜੀ, ਇੱਥੇ ਤੇ ਸਮੈਕ ਵਾਲੇ ਤਾਂ ਡੇਲੀ ਆਉਂਦਾ ਜੀ, ਤੇ ਆਏ ਦਿਨ ਹੀ ਕੋਈ ਨਾ ਕੋਈ ਨਵਾਂ ਹੀ ਆ ਜਾਂਦਾ। ਜਿਹਨੂੰ ਵੇਖ ਲਈਦਾ ਉਹਨੂੰ ਰੋਕੀਦਾ ਵੀ ਆ, ਉਹ ਅੱਗੋਂ ਲੜਦੇ ਵੀ ਆ। ਤੇ ਕਈ ਚੋਰੀ ਛੱਪੇ, ਹੁਣ ਅਸੀਂ ਆਪਦੇ ਕੰਮ 'ਚ ਬਿਜੀ ਆ, ਕੋਈ ਉੱਥੇ ਚੋਰੀ ਛੱਪੇ ਕੋਈ ਪੀ ਜਾ ਰਿਹਾ, ਕੋਈ ਕੁਛ ਕਰ ਰਿਹਾ, ਕੋਈ ਕੁਛ ਕਰ ਰਿਹਾ, ਕੰਟਰੋਲ ਨਹੀਂ ਹੋ ਰਿਹਾ।
ਮੈਨੇਜਰ ਸਾਹਿਬ, ਇਹ ਵੀ ਪਤਾ ਲੱਗਾ ਕੋਈ ਨਸ਼ੇ ਦੇ ਟੀਕੇ ਲਾ ਕੇ ਤੇ ਸਰਿੰਜਾਂ ਦੇ ਨਾਲ ਖੂਨ ਦੇ ਜਿਹੜੇ ਧੱਬੇ ਆ ਉਹ?
ਉਹ ਤੇ ਬਾਬਾ ਜੀ ਦਰਵਾਜ਼ਾ ਬਿਲਕੁਲ ਐ ਲਪੇਟ ਕੇ ਜਾਂਦੇ ਆ, ਸ- ਸਰਿੰਜਾਂ ਨਾਲ ਭਰ ਕੇ ਤੇ ਖੂਨ ਦੀਆਂ ਤੇ ਦਰਵਾਜ਼ੇ ਤੇ ਮਾਰ ਕੇ ਜਾਂਦੇ ਆ। ਉਹ ਡੇਲੀ ਸਾਨੂੰ ਕੋਈ ਨਾ ਕੋਈ ਇੱਕ ਇੱਕ ਦਾ ਦਰਵਾਜ਼ਾ ਇੱਦਾਂ ਦਾ ਮਿਲਦਾ ਜੀ।
ਕੀ ਮੰਗ ਕਰਦੇ ਤੁਸੀਂ?
ਅਸੀਂ ਤੇ ਸਰਕਾਰ ਤੋਂ ਮੰਗ ਕਰਦੇ ਆ ਵੀ ਇਹਨਾਂ ਨਸ਼ਿਆਂ ਤੇ ਠੱਲ੍ਹ ਪਾਈ ਜਾਵੇ ਜੀ, ਕੰਟਰੋਲ ਕੀਤਾ ਜਾਵੇ ਜਿੰਨਾ ਵੀ ਹੋ ਸਕਦਾ ਜੀ। ਘੱਟੋ ਘੱਟ ਗੁਰੂ ਘਰਾਂ ਦੀ ਮਰਿਆਦਾ ਨੂੰ ਤਾਂ ਕਾਇਮ ਰੱਖਿਆ ਜਾਵੇ, ਹੋਰ ਤਾਂ ਨਹੀਂ ਕੁਛ।
ਹਾਂਜੀ, ਕੀ ਨਾਂ ਤੁਹਾਡਾ ਤੇ ਕਿਹੜੀ ਸੰਸਥਾ ਹੈ ਤੁਹਾਡੀ?
ਮੇਰਾ ਨਾਮ ਨਰਿੰਦਰ ਕੁਮਾਰ ਧਵਨ ਜੀ, ਹਿਊਮਨ ਰਾਈਟ ਮੋਰਚੇ ਦੇ ਮੈਂ ਕੌਮੀ ਪ੍ਰਧਾਨ ਹਾਂ। ਅਤੇ ਅੱਜ ਕੱਲ੍ਹ ਜੋ ਹੋ ਰਿਹਾ ਆ ਨਸ਼ੇ ਪ੍ਰਤੀ ਬਹੁਤ ਨਿੰਦਣਯੋਗ ਆ, ਜਿਹੜੇ ਧਰਮ ਸਥਾਨ ਨੂੰ ਨਹੀਂ ਬਖਸ਼ੇ ਜਾ ਰਹੇ। ਅਤੇ ਮੈਂ ਇਹੋ ਹੀ ਮੰਗ ਕਰਦਾ ਹਾਂ ਮਾਨ ਸਰਕਾਰ ਤੋਂ ਵੀ ਇਹਨਾਂ 'ਤੇ ਠੱਲ੍ਹ ਪਾਈ ਜਾਵੇ, ਕਿਉਂ ਇਹ ਕਮ ਸੇ ਕਮ ਧਰਮ ਸਥਾਨ ਤਾਂ ਇਹਨਾਂ ਨੂੰ ਬਖਸ਼ ਦੇਣੇ ਚਾਹੀਦੇ ਆ।
ਤੇ ਪੰਜਾਬ ਦੇ ਵਿੱਚ ਸਰਕਾਰ ਆਉਣ ਤੋਂ ਪਹਿਲਾਂ ਉਹਨਾਂ ਨੇ ਇਹ ਗੱਲ ਦੀ ਸਹੁੰ ਖਾਧੀ ਸੀ ਕਿ ਨਸ਼ੇ ਪੰਜਾਬ ਵਿੱਚ ਖਤਮ ਕਰ ਦਿੱਤੇ ਜਾਣਗੇ, ਜਿਵੇਂ ਕਾਂਗਰਸ ਸਰਕਾਰ ਨੇ ਕਿਹਾ ਸੀ। ਉਸ ਤੋਂ ਬਾਅਦ ਇਹਨਾਂ ਆਮ ਆਦਮੀ ਪਾਰਟੀ ਨੇ ਲੋਕਾਂ ਨਾਲ ਵਾਅਦੇ ਕੀਤੇ, ਲੋਕੀ ਕਹਿੰਦੇ ਸੀਗੇ ਇਹ ਬਦਲਾਅ ਚਾਹੁੰਦੇ ਆ, ਲੇਕਿਨ ਬਦਲਾਅ ਜਿਹੜਾ ਵਾ ਉਹ ਨਹੀਂ ਹੋਇਆ। ਕੀ ਉਹਦੇ ਬਾਰੇ ਤੁਸੀਂ ਕਹਿ ਸਕਦੇ ਨਸ਼ਿਆਂ ਦੇ?
ਵੇਖੋ ਜੀ, ਸਰਕਾਰਾਂ ਝੂਠੇ ਵਾਅਦੇ ਕਰ ਦਿੰਦੇ ਆ, ਸਹੁੰਆਂ ਹਰ ਕੋਈ ਖਾ ਜਾਂਦੇ ਆ, ਠੀਕ ਹੈ ਨਾ। ਕਾਂਗਰਸ ਨੇ ਵੀ ਖਾਧੇ ਅਤੇ ਇਹਨਾਂ ਨੇ ਮਾਨ ਸਾਹਿਬ ਨੇ ਵੀ ਖਾਧੇ ਸੀ। ਇਹਨਾਂ ਦਾ ਇਹੋ ਹੀ ਆ ਲਕਸ਼ ਵੀ ਜਿੰਨਾ ਚਿਰ ਨਸ਼ਾ ਖਤਮ ਨਹੀਂ ਹੁੰਦਾ, ਨਸ਼ਾ ਚੱਲਦਾ ਰਹੇ ਤਾਂ ਇਹਨਾਂ ਦਾ ਬੈਨੀਫਿਟ ਆ, ਅਗਰ ਨਸ਼ਾ ਇਹ ਖਤਮ ਕਰ ਦਿੰਦੇ, ਇਹਦੇ ਨਾਲ ਬੈਨੀਫਿਟ ਇਹਨਾਂ ਦਾ ਖਤਮ ਹੋ ਜਾਂਦਾ, ਕਿਉਂ ਇਹਨਾਂ ਦੇ ਸਿਪਾਹ ਸਲਾਰ ਜਿਹੜੇ ਉਹ ਨਸ਼ਾ ਵੇਚ ਵੇਚ ਰਹੇ ਨੇ, ਉਹ ਵਿਕਾ ਰਹੇ ਨੇ।
ਤੁਸੀਂ ਇਹ ਨਸ਼ਾ ਅੱਗੇ ਨੂੰ ਘਟਿਆ ਜਾਂ ਵਧਿਆ ਜੀ?
ਵਧਿਆ ਜੀ, ਮਹਿੰਗਾ ਹੋਇਆ, ਵਧਿਆ ਆ, ਘਟਿਆ ਕੋਈ ਨਹੀਂ ਹੈ।
ਕੀ ਮੰਗ ਕਰਦੇ ਸਰਕਾਰ?
ਮੰਗ ਇਹੋ ਹੀ ਕਰਦੇ ਆ ਵੀ ਵਾਕਈ ਜੇ ਮਾਨ ਸਰਕਾਰ ਚਾਹੁੰਦੀ ਆ ਵੀ ਮੈਂ ਦੋ ਹਜ਼ਾਰ ਛੱਬੀ ਦੇ ਵਿੱਚ, ਸਤਾਈ ਦੇ ਵਿੱਚ ਫਿਰ ਮੈਂ ਆਵਾਂ, ਅਤੇ ਨਸ਼ਾ ਇਹਨਾਂ ਨੂੰ ਖਤਮ ਕਰਨਾ ਚਾਹੀਦਾ। ਨੌਜਵਾਨ ਜਿਹੜੀ ਆ ਬਿਲਕੁਲ ਖਤਮ ਹੁੰਦੀ ਜਾ ਰਹੀ ਆ। ਜਿਹੜੇ ਆ ਧਰਮ ਸਥਾਨਾਂ ਦੇ ਵਿੱਚ ਬਹਿ ਕੇ ਅਤੇ ਨਸ਼ਾ ਕਰਦੇ ਪਏ ਨੇ, ਬਹੁਤ ਨਿੰਦਣਯੋਗ ਆ।